ਪ੍ਰੋਗਰਾਮ ਤੇ ਆਏ ਸਕੂਲ ਦੇ, ਕਿੱਦਾਂ ਦਾ ਲੱਗਾ ਇਹ?
ਅੱਜ ਸੰਤ ਡੇ ਬੋਰਡਿੰਗ ਸਕੂਲ ਨੇ ਆਪਣਾ ਐਨੂਅਲ ਫੰਕਸ਼ਨ ਸੈਲੀਬ੍ਰੇਟ ਕੀਤਾ। ਬਹੁਤ ਹੀ ਵਧੀਆ ਉਹਨਾਂ ਦਾ ਸਾਲਾਨਾ ਸਮਾਰੋਹ ਲੱਗਿਆ, ਜਿਹਦੇ ਵਿੱਚ ਉਹਨਾਂ ਨੇ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ETO ਜੀ ਨੂੰ ਚੀਫ ਗੈਸਟ ਦੇ ਤੌਰ ਤੇ ਸੱਦਾ ਦਿੱਤਾ ਸੀ, ਪਰ ਕੁਝ ਜ਼ਰੂਰੀ ਰੁਝੇਵਿਆਂ ਕਰਕੇ ਉਹ ਪਹੁੰਚ ਨਹੀਂ ਪਾਏ, ਤਾਂ ਉਹਨਾਂ ਨੇ ਮੇਰੀ ਡਿਊਟੀ ਲਗਾਈ ਔਰ ਮੈਂ ਇੱਥੇ ਸਕੂਲ ਨੂੰ ਉਹਨਾਂ ਦੇ ਸਾਲਾਨਾ ਜਿਹੜਾ ਸਮਾਰੋਹ ਆ, ਉਹਦੀ ਵਧਾਈ ਦੇਣ, ਬੱਚਿਆਂ ਨੂੰ ਮੰਤਰੀ ਸਾਹਿਬ ਵੱਲੋਂ ਆਸ਼ੀਰਵਾਦ ਦੇਣ ਲਈ ਉਚੇਚੇ ਤੌਰ ਤੇ ਪਹੁੰਚੀ ਹਾਂ। ਮੈਂ ਖੁਦ ਵੀ ਧੰਨਵਾਦੀ ਹਾਂ, ਉਹਨਾਂ ਨੇ ਬਹੁਤ ਹੀ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਇੰਨੇ ਵਧੀਆ ਪੇਰੈਂਟਸ ਡਿਸਿਪਲਿਨ ਤਰੀਕੇ ਨਾਲ ਇੱਥੇ ਬੈਠੇ ਹੋਏ ਹਨ, ਇੰਜੋਏ ਕਰ ਰਹੇ ਆ ਪ੍ਰੋਗਰਾਮ ਨੂੰ। ਮੈਨੂੰ ਬਹੁਤ ਅੱਛਾ ਲੱਗਿਆ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਕੇ। ਬੱਚਿਆਂ ਨੂੰ ਉਹੀ ਮੈਂ ਹੁਣੇ ਬੋਲ ਕੇ ਹਟੀ ਹਾਂ ਕਿ ਬਹੁਤ ਮਿਹਨਤ ਕਰਦੇ ਰਹੋ। ਕੋਈ ਵੀ ਫੀਲਡ ਅਜਿਹਾ ਨਹੀਂ ਹੈ ਜਿਹਨੂੰ ਅਸੀਂ ਸਰ ਨਾ ਕਰ ਸਕੀਏ। ਬਸ ਸਾਡੇ ਐਂਬੀਸ਼ਨਸ, ਸਾਡੇ ਜਿਹੜੀ ਕੋਸ਼ਿਸ਼ਾਂ ਹੈ, ਉਹ ਅਣਥੱਕ ਹੋਣੀਆਂ ਚਾਹੀਦੀਆਂ ਔਰ ਖੂਬ ਮਿਹਨਤ, ਡਿਸਿਪਲਿਨਡ ਲਾਈਫ ਵਿੱਚ ਰਹਿ ਕੇ ਅਸੀਂ ਹਰ ਇੱਕ ਮੰਜ਼ਿਲ, ਹਰ ਮੁਕਾਮ ਹਾਸਲ ਕਰ ਸਕਦੇ ਹਾਂ।
ਵੀ ਬਣਨ, ਉਹਦੇ ਵਿੱਚ ਉਹ ਕਲਾਕਾਰ ਵੀ ਬਣਨ, ਉਹਦੇ ਵਿੱਚ ਉਹ ਹਰ ਤਰ੍ਹਾਂ ਦੇ ਨਾਲ ਹਰ ਸੰਸਾਰ ਦੇ ਵਿੱਚ ਜਿੰਨੀਆਂ ਚੁਣੌਤੀਆਂ ਨੇ, ਹਰ ਇੱਕ ਦਾ ਚੰਗੀ ਤਰ੍ਹਾਂ ਸਾਹਮਣਾ ਕਰ ਸਕਣ। ਜਿਵੇਂ ਕਿ ਸਾਡੇ ਅੱਜ ਕੱਲ੍ਹ ਜੋ ਜੋ ਵੀ ਪ੍ਰੋਗਰਾਮ ਚੱਲਦੇ ਨੇ, ਜਿਵੇਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੇ ਵਧੀਆ ਜਿਹੜੀ ਆ ਉਹ ਸਿੱਖਿਆ ਲੈ ਕੇ ਅੱਜ ਜਿਹੜੀ ਸਾਡੀ ਖੇਤੀਬਾੜੀ ਥੱਲੇ ਜਾ ਰਹੀ ਆ, ਜਿਹੜਾ ਸਾਡਾ ਕਿਸਾਨ ਐਜੀਟੇਸ਼ਨਾਂ ਕਰ ਰਿਹਾ ਵਾ, ਉਹਨਾਂ ਨੂੰ ਗੌਰਮੈਂਟ ਹੱਕ ਨਹੀਂ ਦੇ ਰਹੀ। ਜੇ ਉਹ ਵਧੀਆ ਤਰੀਕੇ ਦੇ ਨਾਲ ਖੇਤੀਬਾੜੀ ਕੀਤੀ ਜਾਵੇ ਤੇ ਚੰਗੇ ਵਧੀਆ ਜਿਹੜੇ ਆ ਉਹ ਉਹਦੇ ਵਿੱਚੋਂ ਪ੍ਰੋਫਿਟ ਲੈ ਕੇ ਤੇ ਆਪਣੇ ਪੰਜਾਬ ਦੀ ਧਰਤੀ ਦਾ ਜਿਹੜਾ ਵਾ ਹੋਰ ਵੀ ਉੱਘਾ ਯੋਗਦਾਨ ਪਾਉਣਗੇ ਅਗਾਂਹ ਵਧਣ ਦੇ ਵਿੱਚ। ਬੱਚਿਆਂ ਨੂੰ ਹਰ ਤਰ੍ਹਾਂ ਦੇ ਨਾਲ ਸਾਡੇ ਸਕੂਲ ਦੇ ਵਿੱਚ ਜਿਹੜੀ ਸਿਖਲਾਈ ਦਿੱਤੀ ਜਾਂਦੀ ਆ, ਭਾਵੇਂ ਉਹ ਮੈਡੀਕਲ ਹੋਵੇ, ਭਾਵੇਂ ਉਹ ਸਪੋਰਟਸ ਹੋਣ, ਭਾਵੇਂ ਉਹ ਸੱਭਿਆਚਾਰਕ ਪ੍ਰੋਗਰਾਮ ਹੋਣ, ਭਾਵੇਂ ਉਹ ਪੜ੍ਹਾਈ ਦਾ ਵਿਸ਼ਾ ਹੋਵੇ, ਭਾਵੇਂ ਪੰਜਾਬੀ ਬੋਲਣ ਦਾ, ਭਾਵੇਂ ਇੰਗਲਿਸ਼ ਬੋਲਣ ਦਾ, ਹਰ ਤਰ੍ਹਾਂ ਨਾਲ ਸਰਬਪੱਖੀ ਸਕੂਲ ਦਾ ਜਿਹੜਾ ਵਾ ਸਾਡਾ ਯਤਨ ਹੈ ਕਿ ਵਿਕਾਸ ਬੱਚਿਆਂ ਦਾ ਸਰਬਪੱਖੀ ਕਰਾਇਆ ਜਾਵੇ।
ਇਹ 25ਵਾਂ ਜਿਹੜਾ ਸਾਲਾਨਾ ਪ੍ਰੋਗਰਾਮ ਹੈ ਬੱਚਿਆਂ ਦਾ, ਉਹ ਮਨਾਇਆ ਜਾ ਰਿਹਾ ਸਕੂਲ ਦੇ ਵਿੱਚ। ਪੈਲਸ ਬਣਾਇਆ ਜਾ ਰਿਹਾ, ਥੋੜ੍ਹਾ ਜਿਹਾ ਖੁੱਲ੍ਹਾ ਥਾਂ ਵੇਖ ਕੇ ਤੇ ਨਵੇਂ ਢੰਗ ਨਾਲ ਬਣਾਉਣ ਕਰਕੇ ਇਹਨੂੰ ਪੈਲਸ ਸਾਨੂੰ ਚੇਂਜ ਕਰਨਾ ਪਿਆ ਤੇ ਇਹਦਾ ਟਾਈਮ ਵੀ ਥੋੜ੍ਹਾ ਸਾਨੂੰ ਚੇਂਜ ਕਰਨਾ ਪਿਆ, ਜਿਹੜਾ ਕਿ ਟਾਈਮ ਤੁਹਾਨੂੰ ਪਤਾ ਵਾ ਵੀ ਲਗਭਗ 4 ਵਜੇ ਤੋਂ 7 ਵਜੇ ਤੱਕ ਦਾ ਵਾ।
ਇਹਦੇ ਵਿੱਚ ਬੱਚਿਆਂ ਨੇ ਪਰਫਾਰਮੈਂਸ ਆਪਣੀ ਵਿਖਾਈ ਆ, ਬਹੁਤ ਵਧੀਆ ਸਟੇਜ ਤੇ ਜਿਹੜਾ ਉਹ ਉਹਨਾਂ ਨੇ ਨਾਮਣਾ ਖੱਟਿਆ। ਤੇ ਅਸੀਂ ਚਾਹੁੰਦੇ ਹਾਂ ਵੀ ਸਕੂਲ ਦੇ ਵਿੱਚ ਇਕੱਲੀ ਪੜ੍ਹਾਈ ਨਹੀਂ ਹੁੰਦੀ, ਉਹਦੇ ਨਾਲ ਨਾਲ ਬਹੁਤ ਜ਼ਿਆਦੀਆਂ ਵੰਨਗੀਆਂ ਜਿਹੜੀਆਂ ਤਿਆਰ ਹੋ ਸਕਦੀਆਂ, ਜਿਹੜੀਆਂ ਸਟੇਜੀ ਪ੍ਰੋਗਰਾਮ ਲਈ ਤਿਆਰ ਹੋ ਸਕਦੀਆਂ। ਅਸੀਂ ਇਹ ਯਤਨ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਵਾ ਉਹ ਵਧੀਆ ਬੱਚਿਆਂ ਨੂੰ ਪੜ੍ਹਾ ਕੇ, ਲਿਖਾ ਕੇ ਤੇ ਕਿਸੇ ਕੰਮ ਦੇ ਕਾਬਲ ਜ਼ਰੂਰ ਹੋ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਾਣਾ, ਅਸੀਂ ਬੱਚੇ ਨੂੰ ਲਿਜਾ ਸਕਦੇ ਹਾਂ। ਤੇ ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਜਾਣਾ ਚਾਹੁੰਦੇ ਹੋ, ਬੱਚੇ ਦੀ ਪਰਫਾਰਮੈਂਸ ਹੋ ਚੁੱਕੀ ਹੈ, ਤੇ ਪਲੀਜ਼ ਖਾਣਾ ਖਾਣ ਤੋਂ ਬਾਅਦ ਜਾਣਾ। ਸੋ ਅਗਲੀ ਆਈਟਮ ਤੋਂ ਪਹਿਲੇ, ਅਗਲੀ ਆਈਟਮ ਤੋਂ ਪਹਿਲੇ ਪ੍ਰਿਯੰਕਾ ਮੈਮ।
Media Senior Secondary School, Prince Gulshan, Punjab, Rajasthan, UK. He is the chief guest.
ਮੈਂ ਕਿਹਾ ਵੱਡਾ। ਚੱਲ ਫਿਰ। ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾਗੇ ਫੁੱਲ ਝੜੀਆਂ, ਤੇਰੇ ਸਿਰ ਨੂੰ ਸਜਾਇਆ ਲਾਗੇ ਫੁੱਲ ਝੜੀਆਂ।
ਉਹ ਭਾਗਾਂ ਨੂੰ ਭਾਗ ਲੱਗੇ ਰਹਿਣ।
ਉਹ ਲੱਗ ਗਿਆ। ਉਹ ਮੈਂ ਤਾਂ ਕੱਟ ਦੇ ਕੇ ਸਮਝ ਬੈਠਾ ਸੀ।
ਤੂੰ ਕੀ ਸਮਝਿਆ?
ਉਹ ਮੈਂ ਕੁਝ ਪੁੱਠਾ ਹੀ ਸਮਝ ਬੈਠਾ ਸੀ।
ਤੂੰ ਕੀ ਪੁੱਠਾ ਸਮਝਿਆ?
ਉਹ ਮੈਨੂੰ ਲੱਗਾ ਤੇਰੀ ਭੂਆ ਨੂੰ ਵੋਟਾਂ ਪੈ। ਉਹ ਮੈਂ ਕਿਹਾ ਇੱਕ ਪੱਟੀ ਆਪਾਂ ਵੀ ਮਾਰਾਂਗੇ। ਓਏ ਉਹ ਕੰਮ ਕਰਿਆ ਕਰਾਂਗੇ। ਬੱਲੇ ਓ।
ਤੂੰ ਸਾਰੀ ਲੱਗ ਪਿਆ ਰਾਜਨੀਤੀ ਦੀਆਂ ਗੱਲਾਂ ਕਰਨ, ਵੋਟਾਂ ਹੀ ਕਰਾਉਣਾ ਇੰਨਾ ਸੌਖਾ ਕੰਮ ਥੋੜ੍ਹੀ ਏ।
ਲੈ ਹੋਰ ਫਿਰ ਪੰਡਾ।
ਤੂੰ ਹੀ ਤਾਂ ਕਿਹਾ ਸੀ ਸਾਡੇ ਢਲਣ
ਲੱਗਿਆ। ਹਾਂ। ਮੈਨੂੰ ਕਹਿੰਦੇ ਤੈਨੂੰ ਟਿਕਟ ਦੇਵਾਂਗੇ ਵੀ ਪੰਜਾਬ ਤਰੱਕੀ ਬਹੁਤ ਕਰ ਗਿਆ ਆ।
ਤੂੰ ਕਿੱਥੋਂ ਸੁਣਿਆ?
ਆਂਦੇ ਪੰਜਵਾਂ ਦਰਿਆ ਤੇ ਤਰੱਕੀ ਕਰਕੇ ਛੇਵਾਂ ਵੀ ਆ ਗਿਆ ਆ।
ਛੇਵਾਂ ਕਾਹਦਾ, ਨਸ਼ਿਆਂ ਦਾ ਵਾਧਾ?
ਆਲਾ ਪਰੰਡਾ, ਹਾਂ।
ਅੱਛਾ, ਫੇਰ?
ਆਂਦੇ ਤਰੱਕੀ ਕਰਕੇ ਸੱਤਵਾਂ ਵੀ ਆ ਗਿਆ ਆ।
ਸੱਤਵਾਂ ਕਾਹਦਾ?
ਆਂਦੇ ਐਡਾ ਤੇਜ਼ ਦਰਿਆ ਬੱਚਿਆਂ ਨੂੰ ਬੁੱਢਿਆਂ ਨੂੰ ਵਾਹ ਕੇ ਲਈ ਜਾਂਦਾ ਆ।
ਵਾਹ ਕੇ ਲਈ?
ਘਰ ਘਰ ਫੈਲ ਗਿਆ ਆ।
ਘਰ ਘਰ ਫੈਲ ਗਿਆ। ਇਹੋ ਜਿਹਾ ਕਿਹੜਾ ਦਰਿਆ?
ਉਹ ਬਈ ਇੰਟਰਨੈਟ।
ਉਹ ਬਸ ਵੀ ਕਰਿਆ।
ਮਰਾਸੀ ਤੇ ਆਪ ਜੀ ਉਹਦੀ ਹੋਈ ਪਈ ਆ।
ਉਹ ਲਾਹਨਤੀ ਨਾ ਹੋਵੇ ਨਾ। ਉਹ ਮਰਾਸੀਆਂ ਨੂੰ ਕੋਈ ਚੰਗਾ ਸੁਣਾ, ਆਪਾਂ ਚੱਲਦੇ ਬਣੀਏ।
ਲੈ ਸੁਣ।
ਸੁਣਾ।
ਪੱਕੇ ਰਹੋ ਸਦਾ ਨੇਕੀ ਅਤੇ ਸੱਚ ਦੇ ਅਸੂਲ ਤੇ।
ਪੱਕੇ ਰਹੋ ਸਦਾ ਨੇਕੀ ਅਤੇ ਸੱਚ ਦੇ ਅਸੂਲ ਤੇ।
ਮੇਰਾ ਵਾਲਾ ਹੱਥ ਰੱਖੀਂ ਮਾਲਕਾ ਸਕੂਲ ਤੇ।
ਬਹੁਤ ਵਧੀਆ ਆਈਟਮ ਬੱਚਿਆਂ ਨੇ ਪੇਸ਼
ਮੈਂ ਤੇਰਾ ਮੈਂ ਅਧੂਰਾ ਤੇਰੇ ਬਿਨ।
ਹਾਂਜੀ, ਜਸਵੀਰ ਸਿੰਘ ਆਏ ਸੀ ਇੱਥੇ? ਅੱਛਾ, ਅੱਛਾ, ਮੈਡਮ ਨੂੰ ਮਿਲਣਾ ਸੀ, ਪ੍ਰਿੰਸੀਪਲ ਮਿਲੇ ਜੇ?
ਉਹਨਾਂ ਦੀ ਜਿੰਨੀ ਵੀ ਤਾਰੀਫ ਕੀਤੀ ਜਾਏ ਘੱਟ ਹੈ, because ਮੈਂ ਵੀ ਇੱਕ ਟੀਚਰ ਦੇ ਤੌਰ ਤੇ ਕੰਮ ਕਰਦੀ ਹਾਂ ਔਰ ਮੈਨੂੰ ਪਤਾ ਹੈ ਕਿ ਜਦੋਂ ਸਾਡੇ ਤਿਆਰ ਕੀਤੇ ਹੋਏ ਬੱਚੇ ਕਿਸੇ ਮੁਕਾਮ ਤੇ ਪਹੁੰਚਦੇ ਹਨ, ਉਹ ਕੋਈ ਵੀ ਫੀਲਡ ਹੋਵੇ ਚਾਹੇ, ਅਸੀਂ ਬੱਚਿਆਂ ਦੇ ਅੰਦਰ ਉਹਨਾਂ ਦੀ ਕੈਪੇਬਿਲਿਟੀਜ਼ ਨੂੰ, ਉਹਨਾਂ ਦੀਆਂ ਇੰਟੈਲੀਜੈਂਸ ਨੂੰ ਲੱਭ ਹੀ ਲੈਂਦੇ ਹਾਂ ਔਰ ਫੋਕਸ ਕਰਦੇ ਹਾਂ ਕਿ ਇਹ ਬੱਚਾ ਕਿਸ ਫੀਲਡ ਵਿੱਚ ਐਕਸੈਲ ਕਰ ਸਕਦਾ ਹੈ। ਇਹ ਸਿਰਫ ਇੱਕ ਅਧਿਆਪਕ ਹੀ ਕਰ ਸਕਦਾ, ਕਿਉਂਕਿ ਆਪਾਂ ਪੇਰੈਂਟਸ ਤਾਂ 2, 2.5, 3 ਸਾਲ ਦੇ ਬੱਚੇ ਨੂੰ ਅੱਜ ਕੱਲ੍ਹ ਸਕੂਲ ਭੇਜ ਦਿੰਦੇ ਹਾਂ ਤੇ ਇਹ ਸਾਡੇ ਟੀਚਰਸ ਹੀ ਨੇ ਜਿਹੜੇ ਉਹਨਾਂ ਦੇ ਅੰਦਰ, ਕਿਉਂਕਿ ਆਪਾਂ ਹੁਣ ਸਿਰਫ ਉਹਨਾਂ ਦੀ ਲੁੱਕ ਆਫਟਰ, ਉਹਨਾਂ ਦੀ ਫੀਸ ਪੇ ਕਰਨੀ, ਉਹਨਾਂ ਦਾ ਖਾਣ ਪਾਣ, ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ ਆ, ਪਰ ਉਹਨਾਂ ਨੂੰ ਉਹਨਾਂ ਦੇ ਮੁਕਾਮ ਤੱਕ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਵਾਲੇ ਸਿਰਫ ਅਧਿਆਪਕ ਹੀ ਹਨ। A teacher is called a nation builder. Teacher ਜਿਹੜਾ ਹੈ, it is like a candle who burn himself to give light to others, to their students. ਅਧਿਆਪਕ ਉਹ ਮਸ਼ਾਲ ਹੈ, ਜ਼ਿੰਦਗੀ ਭਰ ਜਲਦਾ ਰਹਿੰਦਾ ਔਰ ਆਪਣੇ ਬੱਚਿਆਂ ਨੂੰ, ਉਹਨਾਂ ਦੇ ਭਵਿੱਖ ਨੂੰ ਰੁਸ਼ਨਾਉਣ ਲਈ ਦਿਨ ਰਾਤ ਇੱਕ ਕਰਦਾ ਹੈ। I salute all the teaching community.